ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਗੁਰ ਪੂਰਾ ਆਰਾਧਿਆ ਹੋਏ ਕਿਰਪਾਲ, ਮਾਰਗ ਸੰਤ ਬਤਾਇਆ।
ਮਾਰਗ ਸੰਤ ਬਤਾਇਆ।
ਮਾਰਗ ਸੰਤ ਬਤਾਇਆ ਟੂਟੇ ਜਮ ਜਾਲ। ਦੂਖ ਭੂਖ ਸੰਸਾ ਮਿਟਿਆ ਗਾਵਤ ਪ੍ਰਭ ਨਾਮ। ਸਹਿਜ ਸੂਖ ਆਨੰਦ ਰਸ ਪੂਰਨ ਸਭ ਕਾਮ। ਰਹਾਉ। ਜਲਨ ਬੁਝੀ ਸੀਤਲ ਭਏ।
ਬੁਝੀ ਪਦ ਪੋਲਾ ਹੀ ਉਚਾਰਨ ਕਰਨਾ ਹੈ। ਜਲਨ ਬੁਝੀ ਸੀਤਲ ਭਏ।
ਰਾਖੇ ਪ੍ਰਭ ਆਪ ਨਾਨਕ ਪ੍ਰਭ ਸਰਣਾਗਤੀ ਜਾ ਕਾ ਵੱਡ ਪ੍ਰਤਾਪ।
ਬਿਲਾਵਲ ਮਹੱਲਾ ਪੰਜਵਾ। ਧਰਤ ਸੁਹਾਵੀ ਸਫਲ ਥਾਨ, ਪੂਰਨ ਭਏ ਕਾਮ। ਭਉ ਨਾਠਾ ਭ੍ਰਮ ਮਿਟ ਗਿਆ, ਰਵਿਆ ਨਿਤ ਰਾਮ। ਸਾਧ ਜਨਾ ਕੈ ਸੰਗ ਬਸਤ, ਸੁਖ ਸਹਿਜ ਬਿਸਰਾਮ। ਸਾਈ ਘੜੀ ਸੁਲੱਖਣੀ, ਸਿਮਰਤ ਹਰ ਨਾਮ। ਸਾਈ ਘੜੀ ਸੁਲੱਖਣੀ ਉਚਾਰਨ ਕਰਨਾ ਹੈ, ਸੁਲਖਣੀ ਨਹੀਂ ਕਹਿਣਾ। ਕਈ ਅਣਜਾਣ ਪਾਠੀ ਸਿੰਘ ਸੁਲਖਣੀ ਕਹਿ ਜਾਂਦੇ ਨੇ। ਸੱਸੇ ਦੇ ਵਿੱਚ ਡੈਸ਼ ਦੇਣੀ ਹੈ, ਸੁਲੱਖਣੀ ਕਸ ਕੇ ਬੋਲਣਾ ਹੈ। ਸਿਮਰਤ ਹਰਨਾਮ ਇਕੱਠਾ ਨਹੀਂ ਕਹਿ ਦੇਣਾ, ਹਰ ਨਾਮ। ਰਹਾਉ। ਪ੍ਰਗਟ ਭਏ ਸੰਸਾਰ ਮਹਿ, ਫਿਰ ਤੇ ਪਹਿਨਾਮ। ਇਹ ਵਿਸਰਾਮ, ਪ੍ਰਗਟ ਭਏ ਸੰਸਾਰ ਮਹਿ, ਇੱਥੇ ਵਿਸਰਾਮ ਹੈ। ਫਿਰ ਤੇ ਪਹਿਨਾਮ ਇਕੱਠਾ ਹੀ ਉਚਾਰਨ ਕਰਨਾ ਹੈ। ਨਾਨਕ ਤਿਸ ਸਰਣਾਗਤੀ, ਘਾਟ ਘਾਟ ਸਭ ਜਾਨ।
ਬਿਲਾਵਲ ਮਹੱਲਾ ਪੰਜਵਾ। ਰੋਗ ਮਿਟਾਇਆ ਆਪ ਪ੍ਰਭ, ਉਪਜਿਆ ਸੁਖ ਸਾਤ। ਵੱਡ ਪ੍ਰਤਾਪ ਅਚਰਜ ਰੂਪ, ਹਰ ਕੀਨੀ ਦਾਤ।
ਇਹ ਅਚਰਜ ਉਚਾਰਨ ਕਰਨਾ ਐੜੇ ਦੇ ਵਿੱਚ ਡੈਸ਼ ਦੇ ਕੇ ਚਾਲ ਅਨੁਸਾਰ। ਵੱਡ ਪ੍ਰਤਾਪ ਅਚਰਜ ਰੂਪ, ਹਰ ਕੀਨੀ ਦਾਤ।
ਗੁਰ ਗੋਵਿੰਦ ਕਿਰਪਾ ਕਰੀ, ਰਾਖਿਆ ਮੇਰਾ ਭਾਈ। ਹਮ ਤਿਸ ਕੀ ਸਰਣਾਗਤੀ, ਜੋ ਸਦਾ ਸਹਾਈ। ਰਹਾਉ। ਬਿਰਥੀ ਕਦੇ ਨਾ ਹੋਵਈ, ਜਨ ਕੀ ਅਰਦਾਸ। ਨਾਨਕ ਜੋਰ ਗੋਵਿੰਦ ਕਾ, ਪੂਰਨ ਗੁਣ ਤਾਸ।
ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ।
ਚਲੋ ਜੀ।
ਬਿਲਾਵਲ ਮਹੱਲਾ ਪੰਜਵਾ। ਮਰ ਮਰ ਜਨਮੇ ਜਿਨ ਬਿਸਰਿਆ ਜੀਵਨ ਕਾ ਦਾਤਾ।
ਮਰ ਮਰ ਜਨਮੇ, ਇੱਥੇ ਵਿਸਰਾਮ ਹੈ। ਜਿਨ ਬਿਸਰਿਆ ਜੀਵਨ ਕਾ ਦਾਤਾ।
ਪਾਰ ਬ੍ਰਹਮ ਜਨ ਸੇਵਿਆ ਅਨਦਿਨ ਰੰਗ ਰਾਤਾ। ਸਾਤ ਸਹਿਜ ਆਨੰਦ ਘਨਾ ਪੂਰਨ ਭਈ ਆਸ। ਸੁਖ ਪਾਇਆ ਹਰ ਸਾਧ ਸੰਗ ਸਿਮਰਤ ਗੁਣ ਤਾਸ। ਰਹਾਉ। ਸੁਣ ਸੁਆਮੀ ਅਰਦਾਸ ਜਨ ਤੁਮ ਅੰਤਰ ਜਾਮੀ।
ਇਹ ਵਿਸਰਾਮ ਧਿਆਨ ਨਾਲ ਇਸੇ ਤਰ੍ਹਾਂ ਹੀ ਲਾਉਣਾ ਹੈ। ਸੁਣ ਸੁਆਮੀ ਅਰਦਾਸ ਜਨ, ਇੱਥੇ ਵਿਸਰਾਮ ਲਾਉਣਾ ਹੈ। ਤੁਮ ਅੰਤਰਜਾਮੀ।
ਥਾਨ ਥਨੰਤਰ ਰਵ ਰਹੇ ਨਾਨਕ ਕੇ ਸੁਆਮੀ।
ਬਿਲਾਵਲ ਮਹੱਲਾ ਪੰਜਵਾ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ। ਚਉਗਿਰਦ ਹਮਾਰੈ RAM ਕਾਰ ਦੁਖ ਲੱਗੈ ਨ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। RAM ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲੀਏ ਤਿਨ ਰਖਨਹਾਰ ਸਭ ਵਿਆਦ ਮਿਟਾਈ। ਕਹੁ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ।
ਬਿਲਾਵਲ ਮਹੱਲਾ ਪੰਜਵਾ। ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਸੁਖ ਸਾਤ ਸਹਿਜ ਆਨੰਦ ਭਏ ਪੂਰਨ ਭਈ ਸੇਵ। ਰਹਾਉ। ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ। ਰੋਗ ਮਿਟਾਏ ਜੀਵਾਲਿਆਨ ਜਾ ਕਾ ਵਡ ਪ੍ਰਤਾਪ। ਦੋਖ ਹਮਾਰੇ ਬਖਸ਼ਿਆਨ ਆਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤਿਆਨ ਨਾਨਕ ਬਲਿਹਾਰੀ।
ਇਹ ਦਿੱਤਿਆਂ ਹੀ ਉਚਾਰਨ ਕਰਨਾ, ਕਈ ਦਿੱਤੀਆਂ ਬਿਹਾਰੀ ਨਾਲ ਬੋਲ ਜਾਂਦੇ ਨੇ। ਮਨ ਬਾਂਛਤ ਫਲ ਦਿੱਤਿਆਂ ਨਾਨਕ ਬਲਿਹਾਰੀ।
ਰਾਗ ਬਿਲਾਵਲ ਮਹੱਲਾ ਪੰਜਵਾ ਚੌਪਦੇ ਦੁਪਦੇ ਘਰ ਛੇਵਾ।
ਇਸੇ ਤਰ੍ਹਾਂ ਥੋੜਾ ਜਿਹਾ ਨਖੇਰ ਕੇ ਪੜ੍ਹਨਾ ਹੈ। ਰਾਗ ਬਿਲਾਵਲ ਮਹੱਲਾ ਪੰਜਵਾ, ਚੌਪਦੇ ਦੋ ਪਦੇ, ਇਕੱਠਾ ਨਹੀਂ ਕਹਿ ਦੇਣਾ ਚੌਪਦੇ ਦੋ ਪਦੇ, ਐਵੇਂ ਨਹੀਂ ਬੋਲਣਾ। ਚੌਪਦੇ ਦੋ ਪਦੇ ਘਰ ਛੇਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮੋਹਨ ਸ਼ਰਵਣੀ ਇਹ ਨਾ ਸੁਨਾਏ।
ਮੇਰੇ ਮੋਹਨ ਇੱਥੇ ਵਿਸਰਾਮ ਹੈ, ਸ਼ਰਵਣੀ ਇੱਥੇ ਯਮਕ ਲਾ ਦੇਣੀ ਹੈ। ਇਹ ਨਾ ਸੁਣਾਏ।
ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ।
ਸਾਕਤ ਇੱਥੇ ਯਮਕ ਲਾ ਦੇਣੀ ਹੈ। ਗੀਤ ਨਾਦ ਧੁਨ ਗਾਵਤ ਇੱਥੇ ਵਿਸਰਾਮ, ਬੋਲਤ ਬੋਲ ਅਜਾਏ।
ਰਹਾਉ। ਸੇਵਤ ਸੇਵ ਸੇਵ ਸਾਧ ਸੇਵਾ ਸਦਾ ਕਰੋ ਕਿਰਤਾਏ।
ਸੇਵਤ ਸੇਵ ਸੇਵ ਸਾਧ ਸੇਵਾ ਇੱਥੇ ਵਿਸਰਾਮ, ਸਦਾ ਕਰਾਓ ਕਿਰਤਾਏ।
ਅਭੈ ਦਾਨ ਪਾਵੋ ਪੁਰਖ ਦਾਤੇ ਮਿਲ ਸੰਗਤ ਹਰ ਗੁਣ ਗਾਏ। ਰਸਨਾ ਅਗਹ ਅਗਹ ਗੁਣ ਰਾਤੀ ਨੈਣ ਦਰਸ ਰੰਗ ਲਾਏ।
ਇਸੇ ਤਰ੍ਹਾਂ ਉਚਾਰਨ ਕਰਨਾ ਅਗਹਿ ਅਗਹਿ, ਐੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪੋਲਾ ਉਚਾਰਨ ਕਰਨਾ, ਅੱਗੇ ਅੱਗੇ ਨਹੀਂ ਕਹਿਣਾ। ਰਸਨਾ ਇੱਥੇ ਯਮਕ ਲਾ ਦੇਣੀ ਹੈ। ਅਗਹਿ ਅਗਹਿ ਗੁਣ ਰਾਤੀ ਇੱਥੇ ਵਿਸਰਾਮ, ਨੈਣ ਦਰਸ ਰੰਗ ਲਾਏ।
ਹੋ ਹੋ ਕਿਰਪਾਲ ਦੀਨ ਦੁਖ ਭੰਜਨ ਮੋਹਿ ਚਰਨ ਹਿਰਦੈ ਵਸਾਏ। ਸਭ ਹੂ ਤਲੈ ਤਲੈ ਸਭ ਊਪਰ।
ਸਭਹੂ ਤਲੈ ਤਲੈ ਸਭ ਉਪਰ।
ਏਹ ਦ੍ਰਿਸ਼ਟ ਦ੍ਰਿਸ਼ਟਾਏ। ਅਭਿਮਾਨ ਖੋਏ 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 ਖੋਈ ਹੋ ਮੋਹ ਕੋ ਸਤਿਗੁਰ ਮੰਤਰ ਦ੍ਰਿੜਾਏ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਅਭਿਮਾਨ ਖੋਏ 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 ਇੱਥੇ ਠਮਕ ਲਾ ਦੇਣੀ ਹੈ। ਖੋਏ ਖੋਏ ਲਾਵਾਂ ਨਹੀਂ ਲਾਉਣੀਆਂ, ਸਿਆਰੀ ਲੱਗੀ ਹੋਈ ਹੈ। ਖੋਏ ਉਚਾਰਨ ਕਰਨਾ ਹੈ। ਖੋਈ ਹਉ ਪਾਠ ਇਕੱਠਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਪਦਛੇਦ ਪੋਥੀਆਂ ਤੇ ਵੱਖਰਾ ਲਿਖਿਆ ਹੋਇਆ ਹੈ। ਖੋਈ ਹਉ ਇਕੱਠਾ ਬੋਲਣਾ ਹੈ। ਖੋਈ ਹਉ, ਹਉ ਉਚਾਰਨ ਕਰਨਾ, ਹੋ ਨਹੀਂ ਕਹਿਣਾ ਹੈ। ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਅਭਿਮਾਨ ਖੋਏ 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 ਖੋਈ ਹਉ ਇੱਥੇ ਵਿਸਰਾਮ, ਮੋਹ ਕਾਉ ਇੱਥੇ ਯਮਕ ਲਾ ਦੇਣੀ ਹੈ। ਸਤਿਗੁਰ ਮੰਤਰ ਦ੍ਰਿੜਾਏ।
ਅਤੁਲ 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 ਨਹਿ ਤੁਲੀਐ।
ਅਤੁਲ ਅਤੁਲ ਅਤੁਲ, ਇੱਥੇ ਠਮਕ ਲਾ ਦੇਣੀ ਹੈ। ਨਹਿ ਤੁਲੀਐ।
ਭਗਤ ਵਸ਼ਲ ਕਿਰਪਾਏ। ਜੋ ਜੋ ਸਰਣ ਪਰਿਓ ਗੁਰ ਨਾਨਕ, ਅਭੈ ਦਾਨ ਸੁਖ ਪਾਏ।
ਬਿਲਾਵਲ ਮਹੱਲਾ ਪੰਜਵਾ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰੈ। ਨਮਸਕਾਰ ਡੰਡੌਤ ਬੰਦਨਾ ਅਨਿਕ ਬਾਰ ਜਾਉ ਬਾਰੈ। ਰਹਾਉ। ਊਠਤ ਬੈਠਤ ਸੋਵਤ ਜਾਗਤ ਇਹੋ ਮਨ ਤੁਝੈ ਚਿਤਾਰੈ। ਸੂਖ ਦੂਖ ਇਸ ਮਨ ਕੀ ਬਿਰਥਾ ਤੁਝ ਹੀ ਆਗੈ ਸਾਰੈ। ਤੂੰ ਮੇਰੀ ਓਟ ਬਾਲ ਬੁੱਧ ਧਨ ਤੁਮ ਹੀ, ਤੁਮ ਹੈ ਮੇਰਾ ਪਰਵਾਰੈ। ਜੋ ਤੁਮ ਕਰੋ ਸੋਈ ਭਲ ਹਮਰੈ, ਪੇਖ ਨਾਨਕ ਸੁਖ ਚਰਨਾਰੈ।
ਬਿਲਾਵਲ ਮਹੱਲਾ ਪੰਜਵਾ। ਸੁਨੀਅਤ ਪ੍ਰਭ ਤਉ ਸਗਲ ਉਧਾਰਨ।
ਸੁਨੀਅਤ ਪ੍ਰਭ ਤਉ, ਇੱਥੇ ਵਿਸਰਾਮ। ਸੁਨੀਅਤ ਪ੍ਰਭ ਤਉ ਸਗਲ ਉਦਾਹਰਨ।
ਸੁਨੀਅਤ ਪ੍ਰਭ ਤਉ ਸਗਲ ਉਧਾਰਨ। ਮੋਹ ਮਗਨ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਵਿਖਿਆ ਲੇ ਗ੍ਰਾਹ ਜਕੀਨੀ, ਅੰਮ੍ਰਿਤ ਮਨ ਤੇ ਡਾਰਨ।
ਸੰਚ ਵਿਖਿਆ ਲੇ, ਇੱਥੇ ਠਮਕ ਲਾ ਦੇਣੀ ਹੈ। ਗ੍ਰਾਹਜ ਕੀਨੀ, ਇੱਥੇ ਵਿਸਰਾਮ ਹੈ। ਅੰਮ੍ਰਿਤ, ਇੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਅੰਮ੍ਰਿਤ ਮਨ ਤੇ ਡਾਰਨ।
ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਵਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਾਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ।
ਸਾਧ ਸੰਗ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸਾਧ ਸੰਗ ਰੰਕ ਤਾਰਨ।
ਬਿਲਾਵਲ ਮਹੱਲਾ ਪੰਜਵਾ। ਸੰਤਨ ਕੈ ਸੁਨੀਅਤ ਪ੍ਰਭ ਕੀ ਬਾਤ।
ਇਹ ਸੁਨੀਅਤ ਪਦ ਤੇ ਵਿਸਰਾਮ ਲਾਉਣਾ ਹੈ। ਸੰਤਨ ਕੈ ਸੁਨੀਅਤ ਪ੍ਰਭ ਕੀ ਬਾਤ।
ਕਥਾ ਕੀਰਤਨ ਆਨੰਦ ਮੰਗਲ ਧੁਨ, ਪੂਰ ਰਹੀ ਦਿਨਸ ਅਰ ਰਾਤ।
ਹਾਂਜੀ, ਕਥਾ ਕੀਰਤਨ ਇੱਥੇ ਠਮਕ, ਆਨੰਦ ਮੰਗਲ ਧੁਨ ਇੱਥੇ ਵਿਸਰਾਮ ਹੈ। ਪੂਰ ਰਹੀ ਦਿਨਸ ਅਰ ਰਾਤ।
ਰਹਾਉ। ਕਰ ਕਿਰਪਾ ਆਪਣੇ ਪ੍ਰਭ ਕੀਨੇ, ਨਾਮ ਆਪਣੇ ਕੀ ਕੀਨੀ ਦਾਤ।
ਹਾਂਜੀ, ਕੀਨੀ ਨੰਨੇ ਦੇ ਪ੍ਰਾਤਨ ਸਰੂਪਾਂ ਚ ਹਲੰਤ ਹੈ। ਨਾਮ ਆਪਣੇ ਕੀ ਕੀਨੀ ਦਾਤ।
ਆਠ ਪਹਿਰ ਗੁਣ ਗਾਵਤ ਪ੍ਰਭ ਕੇ, ਕਾਮ ਕ੍ਰੋਧ ਇਸ ਤਨ ਤੇ ਜਾਤ। ਤ੍ਰਿਪਤ ਅਘਾਏ ਪੇਖ ਪ੍ਰਭ ਦਰਸ਼ਨ, ਅੰਮ੍ਰਿਤ ਹਰ ਰਸ ਭੋਜਨ ਖਾਤ। ਚਰਨ ਸਰਨ ਨਾਨਕ ਪ੍ਰਭ ਤੇਰੀ, ਕਰ ਕਿਰਪਾ ਸੰਤ ਸੰਗ ਮਿਲਾਤ।
ਹਾਂਜੀ, ਸੰਤ ਸੰਗ ਪਾਠ ਸੁੱਧ ਪਾਠ ਹੈ। ਦਮਦਮੇ ਸਰੂਪ ਦਾ, ਦਮਦਮੀ ਬੀੜ ਦਾ ਸੁੱਧ ਪਾਠ ਸੰਤ ਸੰਗ ਹੈ। ਕਰਤਾਰਪੁਰ ਵਾਲੇ ਸਰੂਪ ਚ ਸਤ ਸੰਗ ਪਾਠ ਹੈ। ਮੁੱਖ ਪਾਠ ਸੰਤ ਸੰਗ ਹੈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।